ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਨਾਇਬ ਸਿੰਘ ਸੈਣੀ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ, ਕੀ ਉਹ ਸਰਦਾਰ ਨਾਇਬ ਸਿੰਘ ਸੈਣੀ ਬਣਦੇ ਜਾ ਰਹੇ ਨੇ? ਜਿਵੇਂ ਕੱਲ੍ਹ ਉਹਨਾਂ ਨੇ ਹਰਿਆਣਾ ਦੇ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਸਿੱਖਾਂ ਬਾਰੇ ਗੱਲਾਂ ਕੀਤੀਆਂ ਨੇ, ਉਸ ਤੋਂ ਇਹੀ ਲੱਗ ਰਿਹਾ ਕਿ ਉਹ ਸਰਦਾਰ ਨਾਇਬ ਸਿੰਘ ਸੈਣੀ ਨੇ, ਜਾਂ ਫਿਰ ਇਸ ਤਰ੍ਹਾਂ ਦੀ ਰਣਨੀਤੀ ਹੈ ਭਾਰਤੀ ਜਨਤਾ ਪਾਰਟੀ ਦੀ ਕਿ ਨਾਇਬ ਸਿੰਘ ਸੈਣੀ ਸਿੱਖਾਂ ਦਾ ਦਿਲ ਜਿੱਤਣ ਤੇ ਪੰਜਾਬ ਦੇ ਵਿੱਚ ਫਿਰ ਭਾਰਤੀ ਜਨਤਾ ਪਾਰਟੀ ਲੋਕਾਂ ਦਾ, ਵਿਸ਼ੇਸ਼ ਤੌਰ ਤੇ ਸਿੱਖਾਂ ਦਾ ਦਿਲ ਜਿੱਤਣ ਲਈ ਇਹਨਾਂ ਨੂੰ ਅੱਗੇ ਲਾਵੇ। ਵੈਸੇ ਵੀ ਲਗਾਤਾਰ ਉਹ ਪੰਜਾਬ 'ਚ ਆ ਰਹੇ ਨੇ, ਲੇਕਿਨ ਜਿਹਦਾ ਮੈਂ ਜ਼ਿਕਰ ਕਰ ਰਿਹਾ, ਕੱਲ੍ਹ ਮੌਨਸੂਨ ਇਜਲਾਸ ਦੇ ਵਿੱਚ ਜਿਹੜੀਆਂ ਦੋ ਗੱਲਾਂ ਕੀਤੀਆਂ ਨੇ, ਇਸ ਵੀਡੀਓ 'ਚ ਇੱਕ ਤਾਂ ਉਹਨਾਂ ਦਾ ਐਨਾਲਿਸਿਸ ਕਰਨਾ ਹੈ ਤੇ ਦੂਜੀ ਗੱਲ ਜੇ ਟਾਈਮ ਮਿਲਿਆ, ਕੋਈ ਪੰਜਾਬ ਦਾ ਕੋਈ ਵੀ ਪਾਰਟੀ ਪੰਜਾਬ ਦੀ, ਕੀ ਉਹ ਪੰਜਾਬ ਪ੍ਰਤੀ ਜਾਂ ਘੱਟੋ ਘੱਟ ਪੰਜਾਬ ਦੇ ਚੰਡੀਗੜ੍ਹ ਦੇ ਦਾਅਵੇ ਪ੍ਰਤੀ ਵਫਾਦਾਰ ਹੈ ਜਾਂ ਨਹੀਂ ਹੈ? ਕਿਉਂਕਿ ਜਿਸ ਤਰੀਕੇ ਨਾਲ ਇੱਕ ਹੁਣ ਵੱਡੀ ਦਾਅਵੇਦਾਰੀ ਹੋਰ ਖਤਮ ਹੋ ਰਹੀ ਹੈ ਪੰਜਾਬ ਦੀ, ਡਾਇਰੈਕਟਰ ਹੈਲਥ ਦੀ, ਚੁੱਪ ਬੈਠੇ ਨੇ ਪੰਜਾਬ ਵਾਲੇ ਤਾਂ। ਮਾਨ ਸਾਹਿਬ ਦਾ ਉੱਥੇ ਇੱਧਰ ਹੜ੍ਹ ਆਏ ਹੋਏ ਨੇ, ਬੁਰੀ ਤਰੀਕੇ ਨਾਲ ਪੰਜਾਬ ਹੜ੍ਹਾਂ ਦੇ ਦੇ ਵਿੱਚ ਘਿਰਿਆ ਹੋਇਆ ਹੈ। ਮਾਨ ਸਾਹਿਬ ਐਮ ਕੇ ਸਟਾਲਿਨ ਦੀ ਜਿਹੜੀ ਬ੍ਰੇਕਫਾਸਟ ਤੇ ਪਹੁੰਚੇ ਹੋਏ ਸੀ, ਤੋਂ ਉਹਨਾਂ ਨੂੰ ਕਿਸੇ ਨੂੰ ਵੀ ਕੋਈ ਪਤਾ ਨਹੀਂ ਵੀ ਇਹ ਆਪਾਂ ਚੰਡੀਗੜ੍ਹ 'ਚ ਦਾਅਵੇਦਾਰੀ ਦਾ ਕੀ ਕਰਨਾ। ਸੋ ਉਹ ਗੱਲ ਵੀ ਕਰਾਂਗੇ ਜੇ ਵਕਤ ਮਿਲੇ, ਜਾਂ ਇੱਕ ਦੋ ਹੋਰ ਮਾਮਲੇ ਲਵਾਂਗੇ। ਲੇਕਿਨ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਦੇਖੋ, ਜਿਹੜੀ ਗੱਲ ਮੈਂ ਕਰ ਰਿਹਾ ਸੀ, ਸਰਦਾਰ ਨਾਇਬ ਸਿੰਘ ਸੈਣੀ, ਮਤਲਬ ਪੱਗ ਵੀ ਬੰਨ੍ਹ ਲੈਂਦੇ ਨੇ ਜਦੋਂ ਪੰਜਾਬ ਆਉਂਦੇ ਨੇ, ਚਲੋ ਪੰਜਾਬੀ ਵੀ ਬੋਲ ਲੈਂਦੇ ਨੇ, ਇੰਨੀ ਮਾੜੀ ਵੀ ਨਹੀਂ ਪੰਜਾਬੀ ਬੋਲਦੇ। ਖੱਟਰ ਸਾਹਿਬ ਤਾਂ ਖੈਰ ਹੈ ਹੀ ਪੰਜਾਬੀ ਸੀ, ਉਹ ਤਾਂ ਪੰਜਾਬੀ ਬੋਲਦੇ ਸੀ। ਇਹ ਕਿਹੜਾ, ਇਹ ਵੀ ਕੁਰੂਕਸ਼ੇਤਰ ਦਾ, ਮਤਲਬ ਕਿੰਨਾ ਕੁ ਫਰਕ ਹੈ ਪੰਜਾਬ ਦਾ। ਸੋ ਇਹ ਲੇਕਿਨ ਜਿਸ ਤਰੀਕੇ ਨਾਲ ਕੱਲ੍ਹ ਹਰਿਆਣਾ ਦੇ ਵਿੱਚ ਉਹਨਾਂ ਨੇ ਦੋ ਮਾਮਲੇ ਉਠਾਏ, ਉਹ ਦੋਨਾਂ ਦੀ ਮੈਂ ਗੱਲ ਕਰਦਾ ਤੁਹਾਡੇ ਨਾਲ, ਫਿਰ ਤੁਸੀਂ ਆਪ ਹੀ ਸਮਝ ਲਓਗੇ ਕਿ ਭਾਜਪਾ ਦੀ ਕਿਸ ਤਰ੍ਹਾਂ ਦੀ ਰਣਨੀਤੀ ਹੋ ਸਕਦੀ ਹੈ ਔਰ ਨਾਇਬ ਸਿੰਘ ਸੈਣੀ ਨੂੰ ਸਰਦਾਰ ਬਣਾ ਕੇ ਪੰਜਾਬ ਲਈ ਉਹ ਮੇਰਾ ਖਿਆਲ ਹੈ ਉਹਨਾਂ ਦੀ ਡਿਊਟੀ ਲਾ ਦਿੱਤੀ ਗਈ ਹੈ। ਹਰਿਆਣਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਉੱਨੀ ਸੌ ਚੁਰਾਸੀ ਦੀ ਸਿੱਖ ਨਸਲਕੁਸ਼ੀ, ਮਤਲਬ ਇੰਦਰਾ ਗਾਂਧੀ ਦਾ ਕਤਲ, ਉਸ ਤੋਂ ਬਾਅਦ ਜਿਹੜੀ ਨਸਲਕੁਸ਼ੀ ਹੋਈ, ਜਿਹਨੂੰ ਟੀਰਾ ਮੀਡੀਆ, ਗੋਦੀ ਮੀਡੀਆ, ਝੋਲੀ ਚੁੱਕ ਮੀਡੀਆ ਕਹਿੰਦਾ ਜੀ ਦੰਗੇ, ਸਿੱਖ ਦੰਗੇ। ਦੰਗੇ ਨਹੀਂ ਭਾਈ, ਉਹ ਨਸਲਕੁਸ਼ੀ ਸੀ। ਦੰਗੇ ਤਾਂ ਉਹ ਹੁੰਦੇ ਨੇ ਜਿਹੜੇ ਦੋਨੇ ਧਿਰਾਂ ਆਪਸ 'ਚ ਉਲਝਣ। ਉੱਥੇ ਤਾਂ ਮਾਸੂਮ ਇਨੋਸੈਂਟ ਸਿੱਖਾਂ ਨੂੰ ਮਾਰਿਆ ਗਿਆ ਸੀ। ਉਹ ਜਿਹੜਾ ਉਹ ਹਰਿਆਣਾ 'ਚ ਜੋ ਹੋਇਆ ਉਹਦੇ ਬਾਰੇ ਦੱਸਿਆ ਗਿਆ ਕਿ ਹਰਿਆਣਾ ਦੇ ਵਿੱਚ ਉਹ ਪਹਿਲੇ ਇਕੱਤੀ ਅਕਤੂਬਰ ਤੋਂ ਲੈ ਕੇ ਜਿਹੜੇ ਤਿੰਨ ਚਾਰ ਨਵੰਬਰ ਤੱਕ ਵੀਹ ਗੁਰੂ ਘਰਾਂ ਨੂੰ ਅੱਗ ਲਾਈ ਗਈ, ਵੀਹ ਗੁਰਦੁਆਰਿਆਂ ਨੂੰ ਸਾੜਿਆ ਗਿਆ ਸੀ, ਦੋ ਸੌ ਇੱਕੀ ਮਕਾਨਾਂ ਨੂੰ ਅੱਗ ਲਾਈ ਗਈ ਸੀ, ਇੱਕ ਸੌ ਚੁਰੰਜਾ ਦੁਕਾਨਾਂ ਨੂੰ ਅੱਗ ਲਾਈ ਗਈ ਸੀ, ਸਤਵੰਜਾ ਫੈਕਟਰੀਆਂ ਨੂੰ ਸਾੜਿਆ ਗਿਆ ਸੀ, ਤਿੰਨ ਰੇਲ ਦੇ ਡੱਬੇ ਵੀ ਫੂਕੇ ਗਏ ਸੀ ਤੇ ਕਾਰਾਂ ਤੇ ਵਾਹਨ ਹੋਰ ਪਚਾਸੀ ਸੀ ਜਿਨ੍ਹਾਂ ਨੂੰ ਅੱਗ ਲਾਈ ਗਈ ਸੀ ਉਹਨਾਂ ਦਿਨਾਂ ਦੇ ਵਿੱਚ। ਔਰ ਫਿਰ ਜਿਹੜਾ ਇੱਕ ਸੌ ਇੱਕੀ ਮੌਤਾਂ ਹੋਈਆਂ ਸੀ, ਇੱਕ ਸੌ ਇੱਕੀ ਮੌਤਾਂ ਤੇ ਅਠਵੰਜਾ ਜ਼ਖਮੀ, ਇਹ ਸਰਕਾਰੀ ਅੰਕੜਾ ਹੈ ਜਿਹੜਾ ਉਹਨਾਂ ਨੇ ਦਿੱਤਾ ਵਿਧਾਨ ਸਭਾ 'ਚ। ਪਰ ਗੱਲ ਤਾਂ ਇਹ ਹੈ, ਇਹ ਅੱਜ ਕਿਉਂ ਕਹਿ ਰਿਹਾ? ਮੈਂ ਇਹ ਕਹਿ ਰਿਹਾ ਕਿ ਨਾਇਬ ਸਿੰਘ ਸੈਣੀ ਨੇ ਸਿੱਖਾਂ ਦਾ ਦਿਲ ਜਿੱਤਣ ਲਈ, ਹਰਿਆਣੇ ਦੇ ਸਿੱਖਾਂ ਦਾ ਦਿਲ ਜਿੱਤਣ ਲਈ, ਪੰਜਾਬ ਦੇ ਸਿੱਖਾਂ 'ਚ ਆਉਣ ਲਈ ਉਹਨਾਂ ਨੇ ਇਹ ਕਿਹਾ ਕਿ ਪਰਿਵਾਰਾਂ ਦੀ ਸਹਿਮਤੀ, ਜਿਨ੍ਹਾਂ ਦੇ ਗਏ ਨੇ ਉਹ ਮ੍ਰਿਤਕ ਪਰਿਵਾਰ ਨੇ ਜਿਹੜੇ, ਉਹਨਾਂ ਦੀ ਸਹਿਮਤੀ ਦੇ ਨਾਲ ਇੱਕ ਮੈਂਬਰ ਕੋਈ ਵੀ ਪਰਿਵਾਰ ਦਾ ਉਹਨੂੰ ਸਰਕਾਰੀ ਨੌਕਰੀ ਪਹਿਲ ਦੇ ਆਧਾਰ ਤੇ ਦੇਵਾਂਗੇ, ਇਹ ਕਿਹਾ। ਇਸ ਤਰ੍ਹਾਂ ਦੀ ਮਰਹਮ ਲਾਉਣ ਦੀ ਗੱਲ ਹਰਿਆਣਾ ਦੇ ਵਿੱਚ ਕੀਤੀ ਗਈ, ਜਦੋਂ ਕਿ ਤਿੰਨ ਸੌ ਪੰਜਾਹਵਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਇਸ ਬਾਰੇ ਇੱਕ ਮਤਾ ਲੈ ਕੇ ਆਏ ਵਿਧਾਨ ਸਭਾ ਦੇ ਵਿੱਚ, ਜਿਹੜਾ ਸ੍ਰੀ ਗੁਰੂ ਜਿਹੜਾ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਦੇ ਸੰਬੰਧ ਦੇ ਵਿੱਚ ਮਤਾ ਲਿਆਂਦਾ, ਪਾਸ ਕੀਤਾ। ਔਰ ਉਹਦੇ 'ਚ ਇਹਨਾਂ ਨੇ ਜਿਹੜੀ ਗੱਲ ਕੀਤੀ ਉਹ ਮੈਨੂੰ ਪਹਿਲੀ ਵਾਰ ਠੀਕ ਲੱਗੀ। ਇਹਨਾਂ ਨੇ ਕਿਹਾ ਉੱਨੀ ਸੋਲਾਂ ਸੌ ਪਝੱਤਰ ਦੇ ਵਿੱਚ ਦਿੱਲੀ ਦੇ ਚਾਂਦਨੀ ਚੌਕ 'ਚ ਜਿਹੜੀ ਸ਼ਹੀਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ, ਉਹ ਧਾਰਮਿਕ ਆਜ਼ਾਦੀ ਲਈ ਹੈ। ਗੁਰੂ ਜੀ ਨੇ ਆਪਣੀ ਜਿਹੜੀ ਸ਼ਹੀਦੀ ਮਨੁੱਖਤਾ ਲਈ, ਧਾਰਮਿਕ ਆਜ਼ਾਦੀ ਦੇ ਲਈ ਦਿੱਤੀ ਸੀ। ਨਹੀਂ ਤਾਂ ਜਿਹੜੇ ਆਮ ਤੌਰ ਤੇ ਮੋਦੀ ਸਾਹਿਬ, ਅਮਿਤ ਸ਼ਾਹ ਜਦੋਂ ਵੀ ਬੋਲਦੇ ਨੇ, ਉਹ ਇਹ ਕਹਿੰਦੇ ਨੇ ਕਿ ਜੀ ਹਿੰਦੂਆਂ ਦੀ ਰੱਖਿਆ ਲਈ। ਨਹੀਂ ਜੀ, ਹਿੰਦੂਆਂ ਦੀ ਰੱਖਿਆ ਲਈ ਨਹੀਂ, ਹਿੰਦੂਆਂ ਦੀ ਥਾਂ ਤੇ ਕੋਈ ਵੀ ਹੋਰ ਹੁੰਦਾ ਤਾਂ ਉਹਨਾਂ ਨੇ ਤਾਂ ਜਿਹੜੇ ਹੈ ਧਾਰਮਿਕ ਹਰ ਇੱਕ ਦੇ ਅਕੀਦੇ 'ਚ ਜਿਹਦਾ ਵਿਸ਼ਵਾਸ ਹੈ ਉਹ ਆਜ਼ਾਦੀ ਲਈ ਉਹਨਾਂ ਨੇ ਜਿਹੜਾ ਹੈ ਆਪਣੇ ਆਪ ਨੂੰ ਸ਼ਹੀਦ ਕਰਵਾਇਆ ਸੀ। ਇਹ ਗੱਲ ਕੱਲ੍ਹ ਉੱਥੇ ਕੀਤੀ ਗਈ, ਇਹ ਗੱਲ ਚੰਗੀ ਲੱਗੀ ਕਿ ਇਸ ਤਰ੍ਹਾਂ ਜਿਹੜਾ ਉੱਥੇ ਵਿਧਾਨ ਸਭਾ 'ਚ ਗੱਲ ਕੀਤੀ ਉਹਨਾਂ ਨੇ।
ਦੂਜੀ ਗੱਲ, ਤਿੰਨੇ ਜਿਹੜੇ ਉਦੋਂ ਪਹਿਲਾਂ ਸ਼ਹੀਦ ਹੋਏ, ਭਾਈ ਮਤੀ ਦਾਸ ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ ਸੀ, ਭਾਈ ਸਤੀ ਦਾਸ ਜਿਨ੍ਹਾਂ ਨੂੰ ਰੂੰ 'ਚ ਲਪੇਟ ਕੇ ਸਾੜਿਆ ਗਿਆ ਸੀ, ਭਾਈ ਦਿਆਲਾ ਜੀ ਜਿਨ੍ਹਾਂ ਨੂੰ ਗਰਮ ਪਾਣੀ 'ਚ ਉਬਾਲਿਆ ਗਿਆ ਸੀ, ਉਹਨਾਂ ਨੂੰ ਵੀ ਯਾਦ ਕੀਤਾ ਔਰ ਉਹਨਾਂ ਨੂੰ ਬਹੁਤ ਸਤਿਕਾਰ ਨਾਲ ਯਾਦ ਕੀਤਾ, ਕਿਉਂਕਿ ਉਹਨਾਂ ਦੀ ਵੀ ਵੱਡੀ ਜਿਹੜੀ ਹੈ ਕੁਰਬਾਨੀ ਹੈ, ਬੜਾ ਵੱਡਾ ਬਲੀਦਾਨ ਹੈ। ਕਿਹਾ ਗਿਆ ਕਿ ਹਿੰਮਤ, ਧਾਰਮਿਕਤਾ ਤੇ ਅਡੋਲ ਵਫਾਦਾਰੀ ਦਾ ਪ੍ਰਤੀਕ ਨੇ ਉਹ ਤਿੰਨੇ। ਇਹ ਵੀ ਸੈਣੀ ਸਾਹਿਬ ਨੇ ਉੱਥੇ ਕਿਹਾ ਤੇ ਇਹ ਵੀ ਕਿਹਾ ਉੱਥੇ, ਮੈਂ ਸੁਣ ਰਿਹਾ ਸੀ, ਕਹਿੰਦੇ ਜੀ ਇਹ ਸਦਨ ਯਾਦ ਕਰਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਜਾਨ ਮਨੁੱਖਤਾ ਦੇ ਮਾਨ ਸਨਮਾਨ ਤੇ ਧਾਰਮਿਕ ਆਜ਼ਾਦੀ ਦੀ ਰੱਖਿਆ ਲਈ ਕੁਰਬਾਨ ਕੀਤੀ। ਇਹ ਗੱਲ ਆਪਣੇ ਆਪ 'ਚ ਕੀ ਕਹਿਣ ਦੀ ਲੋੜ ਸੀ ਜਿਹੜੀ ਸੈਣੀ ਸਾਹਿਬ ਨੇ ਉੱਥੇ ਕੀਤੀ। ਫਿਰ ਗੁਰਦੁਆਰਿਆਂ ਦੀ ਵੀ ਗੱਲ ਹੋਈ, ਕੁਰੂਕਸ਼ੇਤਰਾ, ਪਿਹੋਵਾ, ਕੈਥਲ, ਜੀਂਦ, ਅੰਬਾਲਾ, ਚੀਕਾ, ਰੋਹਤਕ। ਉਹ ਕਹਿੰਦੇ ਦੇਖੋ ਇਹ ਸਾਰੇ ਜਿਹੜੇ ਗੁਰਦੁਆਰੇ ਨੇ, ਇਹ ਗੁਰੂ ਘਰ ਸਾਨੂੰ ਯਾਦ ਦਿਵਾਉਂਦੇ ਨੇ, ਗੁਰੂ ਦਾ ਆਸ਼ੀਰਵਾਦ ਇਹਨਾਂ ਤੋਂ ਮਿਲਦਾ ਸਾਨੂੰ। ਇਹ ਵੀ ਉੱਥੇ ਜ਼ਿਕਰ ਕੀਤਾ ਉਹਨਾਂ ਨੇ। ਹੋਰ ਤਾਂ ਹੋਰ ਉਹਨਾਂ ਨੇ ਭਾਈ ਜੈਤਾ ਨੂੰ ਬਹੁਤ ਸਤਿਕਾਰ ਨਾਲ ਯਾਦ ਕੀਤਾ, ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਆਏ ਸੀ, ਤੇ ਇਹ ਉਹਨਾਂ ਨੂੰ ਯਾਦ, ਉਹਨਾਂ ਨੇ ਤਾਂ ਹੋਰ ਵੀ ਇਹ ਗੱਲ ਯਾਦ ਕੀਤੀ, ਜਿਹੜਾ ਸੋਨੀਪਤ ਜ਼ਿਲ੍ਹੇ ਦਾ ਪਿੰਡ ਹੈ ਬੜ ਖਾਲਸਾ, ਉੱਥੋਂ ਦੇ ਸ਼ਹੀਦ ਕੁਸ਼ਾਲ ਸਿੰਘ ਦਹੀਆ ਦੀ ਕੁਰਬਾਨੀ ਨੂੰ ਵੀ ਯਾਦ ਕੀਤਾ। ਇਹਦਾ ਇਤਿਹਾਸ ਘੱਟ ਲੋਕਾਂ ਨੂੰ ਪਤਾ ਹੈ ਕਿ ਜਦੋਂ ਭਾਈ ਜੈਤਾ ਗਏ ਨਾ ਉੱਥੇ ਬੜ ਖਾਲਸਾ ਪਹੁੰਚੇ ਸੀ ਤਾਂ ਮੁਗਲ ਸੈਨਾ ਨੇ ਘੇਰ ਲਿਆ ਸੀ, ਤਾਂ ਉਦੋਂ ਕੁਸ਼ਾਲ ਸਿੰਘ ਦਹੀਆ ਨੇ ਕੁਰਬਾਨੀ ਦਿੱਤੀ ਸੀ, ਉਹਨੂੰ ਵੀ ਯਾਦ ਕੀਤਾ ਤੇ ਇਹ ਵੀ ਵਾਅਦਾ ਕੀਤਾ ਕਿ ਅਸੀਂ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਸਨਮਾਨ ਪੂਰਵਕ ਮਨਾਵਾਂਗੇ। ਇਹ ਸੈਣੀ ਸਾਹਿਬ ਨੇ ਕਿਹਾ। ਇਹ ਤਾਂ ਜਿਹੜੀ ਕੱਲ੍ਹ ਦੀ ਗੱਲ। ਹੁਣ ਮੈਂ ਇਹ ਕਹਿਣਾ ਕਿ ਕੀ ਇਹ ਸੱਚਮੁੱਚ ਇਹ ਸਤਿਕਾਰ ਨਾਲ ਹੋ ਰਿਹਾ? ਨਹੀਂ, ਬਿਲਕੁਲ ਹੋਊਗਾ, ਸਤਿਕਾਰ ਵੀ ਹੋ ਸਕਦਾ, ਮੈਂ ਇਹ ਨਹੀਂ ਕਹਿੰਦਾ, ਲੇਕਿਨ ਇਹਦੇ ਪਿੱਛੇ ਇੱਕ ਰਣਨੀਤੀ ਵੀ ਹੈ। ਰਣਨੀਤੀ ਹੈ ਸਿੱਖਾਂ ਨੂੰ ਖੁਸ਼ ਕਰਨ ਦੀ। ਹਰਿਆਣਾ ਦੇ ਸਿੱਖ, ਹਰਿਆਣਾ ਕਮੇਟੀ ਨੇ ਹੁਣੀ ਕਹਿਤਾ ਜੀ ਇਹਨਾਂ ਦਾ ਸਨਮਾਨ ਕਰਾਂਗੇ ਅਸੀਂ, ਇਹ ਗੱਲ ਸੁਣ ਕੇ। ਤੇ ਲੇਕਿਨ ਜੋ ਪੰਜਾਬ 'ਚ ਡਿਊਟੀ ਲੱਗੀ ਹੈ, ਹੁਣ ਪੰਜਾਬ 'ਚ ਤੁਸੀਂ ਦੇਖਿਓ ਸੈਣੀ ਸਾਹਿਬ ਦੇ ਗੇੜੇ ਵੱਧ ਜਾਣੇ ਨੇ, ਪੰਜਾਬ ਦੇ ਪਿੰਡਾਂ ਤੱਕ ਜਾਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ। ਉਹਨਾਂ ਨੂੰ ਇਹ ਗੱਲ ਸਮਝ ਆ ਗਈ ਕਿ ਸਿੱਖਾਂ ਦੇ ਵਿੱਚ ਜਾਣਾ ਹੈ ਤਾਂ ਇਸ ਤਰ੍ਹਾਂ ਦੀ ਗੱਲ ਕੋਈ ਉਹ ਬੰਦਾ ਹੋਵੇ ਜਿਹੜਾ ਸਿੱਖਾਂ ਨੂੰ ਐਕਸੈਪਟ ਹੋਵੇ। ਉਹ ਇਸ ਕਰਕੇ ਮੇਰਾ ਖਿਆਲ ਹੈ ਸੈਣੀ ਸਾਹਿਬ ਨਾਇਬ ਸਿੰਘ ਸੈਣੀ ਨੂੰ ਸਰਦਾਰ ਨਾਇਬ ਸਿੰਘ ਸੈਣੀ ਬਣਾ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ। ਦੂਜਾ ਮਾਮਲਾ ਬਹੁਤ ਅਹਿਮ ਹੈ। ਮੈਨੂੰ ਬੜੀ ਹੈਰਾਨੀ ਹੋਈ ਮੈਂ ਜਦੋਂ ਇਹਨੂੰ ਮਾਮਲੇ ਨੂੰ ਪੜ੍ਹਿਆ ਅਖਬਾਰ 'ਚ ਤੇ ਫਿਰ ਮੈਨੂੰ ਇਹ ਸੋਚਣ ਲਈ ਮਜਬੂਰ ਹੋਣਾ ਪਿਆ ਕਿ ਕੋਈ ਬੰਦਾ ਪੰਜਾਬ ਨਾਲ ਵਫਾਦਾਰੀ ਕੋਈ ਪਾਰਟੀ ਕਰਦੀ ਵੀ ਹੈ, ਕਿਸੇ ਦੀ ਪੰਜਾਬ ਨਾਲ ਵਫਾਦਾਰੀ ਖਾਸ ਤੌਰ ਤੇ ਚੰਡੀਗੜ੍ਹ ਨੂੰ ਲੈ ਕੇ ਹੈ ਵੀ ਜਾਂ ਨਹੀਂ ਹੈ। ਹੁਣ ਤੁਸੀਂ ਦੇਖੋ, ਜਦੋਂ ਪੰਜਾਬ ਪੁਨਰਗਠਨ ਐਕਟ ਬਣਦਾ ਹੈ ਉੱਨੀ ਸੌ ਛਿਆਹਠ ਵਾਲਾ, ਪੰਜਾਬੀ ਸੂਬਾ ਬਣਦਾ ਹੈ ਕਹਿ ਲਈਏ, ਉਦੋਂ ਫੈਸਲਾ ਹੋਇਆ ਸੀ ਕਿ ਸੱਠ ਚਾਲੀ ਦੀ ਰੇਸ਼ੋ ਹੋਊਗੀ, ਜਿੰਨੇ ਵੀ ਉੱਥੇ ਮੁਲਾਜ਼ਮ ਜਾਣਗੇ ਡੈਪੂਟੇਸ਼ਨ ਤੇ, ਸੱਠ ਪੰਜਾਬ ਚੋਂ, ਚਾਲੀ ਦਾ ਹਿੱਸਾ ਹੋਊਗਾ ਹਰਿਆਣੇ ਦਾ। ਹੁਣ ਉਹਦੇ 'ਚ ਚੰਡੀਗੜ੍ਹ ਦਾ ਜਿਹੜਾ ਸਿਹਤ ਡਾਇਰੈਕਟਰ ਹੈ, ਹੈਲਥ ਡਾਇਰੈਕਟਰ ਤੇ ਡਾਇਰੈਕਟਰ ਆਫ ਹੈਲਥ ਸਰਵਿਸਿਜ਼, ਉਹ ਪੰਜਾਬ ਦਾ ਹੋਏਗਾ। ਤੇ ਹੁਣ ਕੀ ਹੋ ਰਿਹਾ? ਤੀਹ ਸਤੰਬਰ ਨੂੰ ਜਿਹੜਾ ਡਾਇਰੈਕਟਰ ਹੈ, ਡਾਇਰੈਕਟਰ ਹੈ ਬੀਬੀ ਡਾਕਟਰ ਸੁਮਨ, ਉਹ ਰਿਟਾਇਰ ਹੋ ਰਹੀ ਹੈ ਤੇ ਪੰਜਾਬ ਕਿਤੇ ਵੀ ਨਜ਼ਰ ਨਹੀਂ ਆਉਂਦਾ। ਹੋਣਾ ਤਾਂ ਪੰਜਾਬ ਦਾ ਚਾਹੀਦਾ ਸੀ, ਤੇ ਹੁਣ ਤਾਂ ਇਹ ਹੈ ਕਿ ਹਰਿਆਣਾ ਤੇ ਚੰਡੀਗੜ੍ਹ ਦੇ ਡਾਕਟਰ ਹੀ ਲਾਈਨ 'ਚ ਲੱਗੇ ਹੋਏ ਨੇ, ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਹੈ। ਜਦੋਂ ਉਹਨਾਂ ਦੀ ਕੋਈ ਸਟੇ, ਉਹਨਾਂ ਨੂੰ ਕੋਈ ਮਤਲਬ ਉਹਨਾਂ ਦਾ ਹੱਕ ਹੀ ਨਹੀਂ ਹੈ, ਹੱਕ ਪੰਜਾਬ ਦਾ, ਲੇਕਿਨ ਪੰਜਾਬ ਵਾਲੇ ਕਿੱਥੇ ਨੇ? ਬਲਕਿ ਇੱਕ ਚੰਡੀਗੜ੍ਹ ਦਾ ਡਾਕਟਰ ਤਾਂ ਕਹਿੰਦੇ ਪੂਰਾ ਤਿਆਰ ਹੋਇਆ ਫਿਰਦਾ ਵੀ ਮੇਰਾ ਹੀ ਨੰਬਰ ਹੈ, ਤੇ ਪੰਜਾਬ ਵਾਲੇ ਕਿੱਥੇ ਨੇ? ਪੰਜਾਬ ਦੀ ਭਾ- ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਹੈ ਕਿੱਥੇ, ਕੀ ਸੋਚਦੀ ਹੈ? ਪਹਿਲਾਂ ਬੀਬੀਐਮਬੀ ਤੇ ਵੀ ਐਂ ਹੋਏ ਜਦੋਂ ਸੈਕਟਰੀ ਗਿਆ, ਤੇ ਬਾਅਦ ਚ ਰੌਲਾ ਪਾਉਣ ਦਾ ਕੀ ਮਤਲਬ? ਤੇ ਮੈਂ ਸਵੇਰੇ ਜਦੋਂ ਇਹ ਗੱਲ ਕੀਤੀ ਤਾਂ ਮੈਨੂੰ ਇੱਕ ਫੋਨ ਆਇਆ, ਕਹਿੰਦੇ ਜੀ ਉਹਨਾਂ ਨੇ ਕੀ ਕਰਨਾ, ਉਹ ਤਾਂ ਐਮ ਕੇ ਸਟਾਲਿਨ ਦਾ ਜਿਹੜਾ ਹੈ ਬ੍ਰੇਕਫਾਸਟ ਤੇ ਫਿਰਦੇ ਨੇ, ਉਹਨਾਂ ਨੂੰ ਯਾਦ ਹੀ ਨਹੀਂ ਹੈ। ਤੇ ਮੈਂ ਕਿਹਾ ਫਿਰ ਉਹ ਦਿੱਲੀ ਵਾਲਿਆਂ ਨੂੰ ਯਾਦ ਹੋਣਾ, ਦਿੱਲੀ ਵਾਲੇ ਕਿਉਂ ਕਰਨਗੇ? ਦਿੱਲੀ ਵਾਲਿਆਂ ਨੇ ਪਹਿਲਾਂ ਵੀ ਕੀ ਕੀਤਾ ਹੁਣ ਤੱਕ? ਜੇ ਆਪਾਂ ਦਿੱਲੀ ਦੀ ਗੱਲ ਕਰੀਏ, ਦਿੱਲੀ ਦੀ ਕੀ ਲੋੜ ਹੈ? ਜਿਹੜੇ ਇੱਥੇ ਰਾਜ ਕਰ ਰਹੇ ਨੇ ਪੰਜਾਬ ਤੇ ਸਿੱਧੇ ਤੌਰ ਤੇ, ਉਹਨਾਂ ਦਾ ਕੀ ਸਟੇਕ ਤੇ ਲੱਗਿਆ ਜੀ? ਉਹ ਤਾਂ ਜਦੋਂ ਖੁਦ ਰਾਜ ਕਰਦਾ ਸੀ ਕੇਜਰੀਵਾਲ ਦਸ ਸਾਲ, ਉਦੋਂ ਕਿੰਨੇ ਕੁ ਪੰਜਾਬੀ ਦੀ ਗੱਲ ਕਰਤੀ, ਉਦੋਂ ਕਿੰਨੇ ਕੁ ਉਹਨਾਂ ਨੇ ਜਿਹੜਾ ਸਿੱਖਾਂ ਨੂੰ ਕੋਈ ਮੰਤਰੀ ਬਣਾਤਾ। ਮੈਂ ਤੁਹਾਨੂੰ ਦੱਸਿਆ ਸੀ ਜਰਨੈਲ ਸਿੰਘ ਮੇਰੇ ਕੋਲ ਆਪ ਰੋਇਆ, ਵਰਚੁਅਲੀ ਰੋਇਆ ਸੀ ਉਹ, ਜਿਹੜਾ ਬਾਦਲ ਸਾਹਿਬ ਦੇ ਖਿਲਾਫ ਲੜਾਇਆ ਐਮਐਲਏ ਸੀ, ਰਿਜ਼ਾਈਨ ਕਰਾ ਕੇ ਜਾ, ਉਦੋਂ ਬਾਅਦ ਕੁਝ ਦਿੱਤਾ ਨਹੀਂ, ਤੇ ਰਾਜ ਸਭਾ 'ਚ ਹੋਰ ਬੰਦੇ ਭੇਜਤੇ, ਉਹਨਾਂ ਤਾਂ ਕੁਝ ਨਹੀਂ ਕੀਤਾ, ਉਹਨੂੰ ਤਾਂ ਮੰਜਾ ਵੀ ਨਹੀਂ ਮਿਲਿਆ ਕੋਵਿਡ ਦੇ ਦੌਰਾਨ। ਤੋ ਇਹ ਉਹ ਕਿਉਂ ਕਰਨਗੇ ਜੀ? ਉਹਨਾਂ ਦਾ ਤਾਂ ਕੋਈ ਨਹੀਂ, ਜਿਹੜੇ ਜਿਨ੍ਹਾਂ ਨੂੰ ਕਰਨਾ ਚਾਹੀਦਾ ਉਹ ਚੁੱਪ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਇਕੱਲਾ ਇਹੀ ਨਹੀਂ, ਮਤਲਬ ਵੈਸੇ ਤਾਂ ਕਿਸੇ ਨੇ ਵੀ ਨਹੀਂ ਵਫਾਦਾਰੀ ਚੰਡੀਗੜ੍ਹ ਦੇ ਮਾਮਲੇ ਦਾ ਕਿਸੇ ਨੇ ਵੀ ਵਫਾਦਾਰੀ ਨਿਭਾਈ। ਆ ਜਿਹੜਾ ਹੁਣ ਮਨੀਸ਼ ਤਿਵਾੜੀ ਹੈ, ਇਹ ਤਾਂ ਕਹਿੰਦਾ ਪੰਜਾਬ ਤੋਂ ਤਾਂ ਅਲੱਗ ਹੀ ਕਰ ਦੋ, ਵਿਧਾਨ ਸਭਾ ਵੀ ਅਲੱਗ ਹੁਣ ਉਹਨੇ ਦੀਆਂ, ਉਹ ਤਾਂ ਚੰਡੀਗੜ੍ਹ ਤੋਂ ਐਮਪੀ ਆ, ਤਾਂ ਉਹਦੀ ਗੱਲ ਕਰਨ ਲੱਗ ਗਿਆ। ਹੁਣ ਕਾਂਗਰਸ ਨੂੰ ਕੀ ਕਹਾਂਗੇ ਅਸੀਂ ਜੀ? ਕਾਂਗਰਸ ਦੀ ਕੀ ਹੈ ਜੀ? ਉਹ ਕਾਂਗਰਸ ਦਾ ਐਮਪੀ ਹੈ ਤੇ ਕਾਂਗਰਸ ਦਾ ਇਹੀ ਹਾਲ ਹੈ। ਤੇ ਉਹ ਅਕਾਲੀਆਂ ਦਾ ਤਾਂ ਤੁਸੀਂ ਪੁੱਛੋ ਹੀ ਨਾ, ਰੱਬ ਹੀ ਰਾਖਾ ਅਕਾਲੀ ਭਾਜਪਾ ਦਾ।
ਜਦੋਂ ਮਤਲਬ ਲੋੜ ਸੀ ਕਿ ਸਾਡਾ ਸ- ਹੱਕ ਹੈ ਚੰਡੀਗੜ੍ਹ ਤੇ, ਇਹ ਤਾਂ ਸਾਰੇ ਦਫ਼ਤਰ ਹੀ ਮੋਹਾਲੀ ਲੈ ਆਏ। ਇਹਨਾਂ ਤਾਂ ਨਿਊ ਚੰਡੀਗੜ੍ਹ ਵਸਾ ਲਿਆ। ਲਓ ਚਲੋ ਜੀ, ਤੁਸੀਂ ਆਪਦਾ ਚੱਕੋ, ਅਸੀਂ ਤਾਂ ਨਿਊ ਚੰਡੀਗੜ੍ਹ ਹੀ ਕਰਦੇ ਹਾਂ, ਲੈ ਲਓ। ਮਾਨ ਸਾਹਿਬ ਦਾ ਹੋਰ ਹੀ ਰੱਬ ਰਾਖਾ। ਜਦੋਂ ਹਰਿਆਣਾ ਨੇ ਮੰਗਿਆ ਸਾਨੂੰ ਵਿਧਾਨ ਸਭਾ ਦਾ ਕੋਈ ਸਾਨੂੰ ਵੀ ਦਿਓ, ਹਾਈ ਕੋਰਟ ਸਾਨੂੰ ਵੀ ਦਿਓ ਜਗ੍ਹਾ। ਕਿਆ ਕਮਾਲ ਦੀ ਚੀਜ਼ ਹੈ। ਦੱਸੋ ਤੁਸੀਂ ਕਿ ਕਿ- ਕਿਹੜਾ ਪੰਜਾਬ ਦਾ ਵਫਾਦਾਰ ਹੈ? ਲੈ ਇਹ ਹੋਰ ਵੀ ਦੱਸਾਂ ਤੁਹਾਨੂੰ, ਜਿਹੜੇ ਕਾਲਜ ਦੇ ਡੈਪੂਟੇਸ਼ਨ ਹੁੰਦੇ ਨੇ ਪ੍ਰੋਫੈਸਰ, ਉਹ ਮੰਗੇ, ਦਿੱਤੇ ਨਹੀਂ। ਪੰਜਾਬ ਕਹਿੰਦਾ ਹੈ ਨਹੀਂ ਸਾਡੇ ਕੋਲ, ਤੇ ਹੁਣ ਉਹ ਚੰਡੀਗੜ੍ਹ ਨੇ ਐਡ ਦਿੱਤੀ, ਤਾਂ ਹੁਣ ਜਾਣੀ ਉਹਦੇ 'ਚ ਵੀ ਹਿੱਸਾ ਗਿਆ। ਜਿਹੜੇ ਅੱਗੇ ਜਾਂਦੇ ਸੀ ਨਾ ਪੰਜਾਬ 'ਚੋਂ ਡੈਪੂਟੇਸ਼ਨ ਤੇ, ਹੁਣ ਕਾਲਜ ਦਾ ਕੋਈ ਅਸਿਸਟੈਂਟ ਪ੍ਰੋਫੈਸਰ ਨਹੀਂ ਉੱਥੇ ਜਾਣਾ, ਉਹ ਵੀ ਉਹ- ਉਹਨਾਂ ਚੰਡੀਗੜ੍ਹ ਦੇ ਸਿੱਧੇ ਭਰਤੀ ਕਰਨਗੇ। ਉਹ ਵੈਸੇ ਦੇ ਵੀ ਕਿੱਥੋਂ ਸਕਦੇ ਨੇ, ਉਹਨਾਂ ਕੋਲ ਹੈ ਕੀ ਦੇਣ ਨੂੰ? ਪੰਜਾਬ ਦੇ ਵਿੱਚ ਅਠਾਰਾਂ ਸੌ ਤਿਹੱਤਰ ਅਸਾਮੀਆਂ ਨੇ ਤੇ ਉਹਦੇ ਚੋਂ ਹਜ਼ਾਰ ਤਾਂ ਖਾਲੀ ਪਈਆਂ ਨੇ, ਜਿਹੜੇ ਸਾਡੇ ਕੋਲ ਤਾਂ ਆਪਦੇ ਨਹੀਂ ਪੂਰੇ, ਚੰਡੀਗੜ੍ਹ ਨੂੰ ਕੀ ਦੇ ਦਾਂਗੇ? ਨਹੀਂ, ਹਾਲ ਤਾਂ ਉੱਨੀ ਸੌ ਛਿਆਨਵੇਂ ਤੋਂ ਕੋਈ ਰੈਗੂਲਰ ਭਰਤੀ ਨਹੀਂ ਹੋਈ, ਕਿਤੇ ਵੀ ਨਹੀਂ ਹੋਈ, ਆ ਯੂਨੀਵਰਸਿਟੀ 'ਚ ਨਹੀਂ ਹੋਈ। ਮੈਂ ਪ੍ਰੋਫੈਸਰ ਦੇ ਤੌਰ ਤੇ, ਡੀਨ ਦੇ ਤੌਰ ਤੇ ਰਿਟਾਇਰ ਹੋਇਆ, professor of journalism Punjabi University Patiala ਦੇ ਪੱਤਰਕਾਰੀ ਵਿਭਾਗ ਦੇ ਵਿੱਚ। ਜਦੋਂ ਮੈਂ ਰਿਟਾਇਰ ਹੋਇਆ ਕੋਈ ਬੰਦਾ ਨਹੀਂ ਰੱਖਿਆ। ਇਕੱਤੀ ਦਸੰਬਰ ਸਤਾਰਾਂ ਨੂੰ ਮੈਂ ਰਿਟਾਇਰ ਹੋਇਆ ਸੀ, ਕੋਈ ਵੀ ਨਹੀਂ ਰੱਖਿਆ ਜਾ ਰਿਹਾ। ਇਹ ਕਿੱਥੋਂ ਦੇ ਦੇਣਗੇ? ਇਹਦਾ ਮਤਲਬ ਸਿੱਧੇ ਤੌਰ ਤੇ ਅਸੀਂ ਚੰਡੀਗੜ੍ਹ ਤੋਂ ਦਾਅਵੇਦਾਰੀ ਖਤਮ ਕਰਤੀ। ਕੋਈ ਵੀ ਸਰਕਾਰ ਹੈ, ਪ- ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਪੰਜਾਬ ਯੂਨੀਵਰਸਿਟੀ ਵੀ ਦੇਤੀ ਸੀ, ਕਹਿੰਦੇ ਲੈ ਜਾਓ ਸੈਂਟਰ। ਇਹ ਤਾਂ ਲੋਕਾਂ ਨੇ ਰੌਲਾ ਪਾਇਆ ਤਾਂ ਪੱਤਰ ਵਾਪਸ ਹੋਇਆ ਸੀ। ਸੋ ਆਹ ਤਾਂ ਸਾਡੀ ਵਫਾਦਾਰੀ ਦਾ ਜਿਹੜਾ ਹੈ ਹਾਲ ਹੈ। ਸੋ ਇਹ ਦੁੱਖ ਹੁੰਦਾ ਜਦੋਂ ਮੈਂ ਇਹੋ ਜਿਹੀ ਗੱਲ, ਹਾਲੇ ਵੀ ਮੈਂ ਕਹਿਣਾ ਮਾਨ ਸਾਹਿਬ ਚਲੋ ਨਹੀਂ ਤੁਸੀਂ ਹੜ੍ਹਾਂ ਦਾ ਮੁਆਵਜ਼ਾ ਦੇਣਾ ਜਾਂ ਹੜ੍ਹਾਂ ਵੱਲ ਤੁਸੀਂ ਨਹੀਂ ਜਾਣਾ, ਹਾਲਾਂਕਿ ਹਾਲਾਤ ਬਹੁਤ ਖਰਾਬ ਨੇ। ਡੈਮ ਤਿੰਨੇ ਹੀ ਜਿਹੜੇ ਨੇ, ਇੱਕ ਦੋ ਤਾਂ ਖਤਰੇ ਦੇ ਨਿਸ਼ਾਨ ਤੇ, ਤਿੰਨ ਡੈਮ ਨੇ ਸਤਲੁਜ ਦੇ ਸਾਡੇ ਕੋਲ, ਭਾਖੜਾ ਡੈਮ ਹੈ, ਪੌਂਗ ਡੈਮ ਹੈ ਬਿਆਸ ਦਾ, ਤੇ ਰਣਜੀਤ ਸਾਗਰ ਡੈਮ ਹੈ ਜਿਹੜਾ ਰਾਵੀ ਦੇ ਪਾਣੀ ਦਾ। ਤਿੰਨਾਂ ਦੇ ਗੇਟ ਖੁੱਲ੍ਹਤੇ, ਪਾਣੀ ਲਗਾਤਾਰ ਆ ਰਿਹਾ, ਉੱਤੋਂ ਮੀਂਹ ਪੈ ਰਿਹਾ, ਤਾਂ ਆਉਣਾ ਤਾਂ ਚਾਹੀਦਾ ਸੀ ਮਾਨ ਸਾਹਿਬ ਨੂੰ ਇੱਥੇ, ਨਹੀਂ ਪਹੁੰਚੇ। ਉਹ ਕਹਿੰਦੇ ਜੀ ਸਾਡੇ ਬੰਦੇ ਲੱਗੇ ਹੋਏ ਨੇ। ਪਹਿਲਾਂ ਕਿੰਨੀ ਕੁ ਤਿਆਰੀ ਹੈ, ਇਹ ਤਾਂ ਸਵਾਲ ਬਿਲਕੁਲ ਵੱਖਰਾ ਹੈ। ਘੱਟੋ ਘੱਟ ਇੱਧਰ ਤਾਂ ਧਿਆਨ ਦੇ ਲਓ, ਡਾਇਰੈਕਟਰ ਹੈਲਥ ਤਾਂ ਬਚਾ ਲਓ। ਚਲੋ ਪ੍ਰੋਫੈਸਰ ਨਹੀਂ ਹੈ, ਚਲੋ ਖੈਰ ਆਪਾਂ ਯਾਦ ਕਰਾਉਣਾ ਸੀ, ਕਰਾਤਾ। ਵੈਸੇ ਮੈਂ ਇੱਕ ਹੋਰ ਵੀ ਗੱਲ ਤੁਹਾਡੇ ਨਾਲ ਕਰਨੀ ਹੈ, ਉਹ ਤੀਜਾ ਮਾਮਲਾ ਉਹ ਵੀ ਹੈ, ਬਹੁਤ ਘੱਟ ਲੋਕ ਕਰਦੇ ਨੇ। ਅੱਜ ਇੱਕ ਰਿਪੋਰਟ ਛਪੀ ਹੈ, ਸੰਯੁਕਤ ਰਾਸ਼ਟਰ ਦੀ ਰਿਪੋਰਟ ਹੈ ਇਹ, ਕਿ ਪੰਜਾਬ ਭਾਰਤ ਦੇ ਵਿੱਚ ਉੱਨੀ ਕਰੋੜ ਲੋਕ ਜਿਹੜੇ ਰੋਟੀ ਨਹੀਂ ਉਹਨਾਂ ਨੂੰ ਮਿਲਦੀ ਦੋ ਤਿੰਨ ਵਕਤ ਦੀ। ਲੇਕਿਨ ਦੂਜੇ ਪਾਸੇ ਇਹ ਵੀ ਹੈ ਕਿ ਅਸੀਂ ਹਰ ਸਾਲ ਬਾਨਵੇਂ ਹਜ਼ਾਰ ਕਰੋੜ ਦਾ ਭੋਜਨ ਬਰਬਾਦ ਕਰ ਦਿੰਦੇ ਹਾਂ।
ਅੱਜ ਮੇਰੇ ਯਾਦ ਆਇਆ ਮੇਰਾ ਆਪਣਾ ਆਪਦਾ ਇੱਕ ਲਿਖਿਆ ਹੋਇਆ ਆਰਟੀਕਲ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਉਹ ਭਾਈ ਮੈਂ ਕਿਹਾ ਕਿਉਂ ਤੁਸੀਂ ਇਹ ਕਰਦੇ ਹੋ? ਇਹ ਵਿਆਹ ਕਿੱਥੋਂ ਆ ਗਏ? ਵਿਆਹ 'ਚ ਸਭ ਤੋਂ ਜ਼ਿਆਦਾ ਭੋਜਨ ਬਰਬਾਦ ਹੁੰਦਾ, ਪੰਜਾਹ ਪਰਸੈਂਟ ਤੋਂ ਜ਼ਿਆਦਾ ਭੋਜਨ ਜਿਹੜਾ ਵਿਆਹਾਂ 'ਚ ਬਰਬਾਦ ਹੁੰਦਾ। ਮਤਲਬ ਬੰਦਾ ਜਾਂਦਾ, ਇੰਨੇ ਭਾਅ ਲਾਇਆ ਹੁੰਦਾ ਪਲੇਟਾਂ, ਉਹ ਹਰ ਇੱਕ ਨੂੰ ਟਰਾਈ ਕਰਨਾ ਚਾਹੁੰਦਾ ਹੁੰਦਾ, ਤੋਂ ਖਾਂਦਾ ਸਿੱਟੀ ਜਾਂਦਾ ਖਾਂਦਾ, ਇਸ ਤਰ੍ਹਾਂ ਵੀ ਹੁੰਦਾ। ਰੈਸਟੋਰੈਂਟ 'ਚ ਅਠਾਈ ਪਰਸੈਂਟ ਬਰਬਾਦ ਹੁੰਦਾ, ਘਰਾਂ 'ਚ ਸੱਠ ਪਰਸੈਂਟ ਹੁੰਦਾ, ਵਿਆਹਾਂ 'ਚ ਪੰਜਾਹ ਪਰਸੈਂਟ, ਜਾਣੀ ਇੰਨਾ ਕੁਛ ਅਸੀਂ ਬਰਬਾਦ ਕਰਦੇ ਹਾਂ ਭੋਜਨ। ਹਰ ਸਾਲ ਜਿਹੜਾ ਭਾਰਤ ਹੈ ਸੱਤ ਪੁਆਇੰਟ ਅੱਠ ਇੱਕ ਕਰੋੜ ਟਨ ਅਨਾਜ ਬਰਬਾਦ ਕਰ ਦਿੰਦਾ। ਤੇ ਸਾਡਾ ਹਾਲ ਕੀ ਹੈ? ਗਲੋਬਲ ਹੰਗਰ ਇੰਡੈਕਸ ਹੈ ਜਿਹੜਾ, ਭਾਰਤ ਕਿੱਥੇ ਖੜ੍ਹਾ? ਕਦੇ ਸੁਣਿਆ? ਜਿਹੜਾ ਕਹਿੰਦਾ ਜੀ ਅਸੀਂ ਵਿਸ਼ਵ ਦੀ ਚੌਥੀ ਅਰਥ ਵਿਵਸਥਾ, ਵਿਸ਼ਵ ਗੁਰੂ ਹੈ ਜੀ ਮੋਦੀ ਸਾਹਿਬ, ਉਹਨਾਂ ਦਾ ਹਾਲ ਕੀ ਹੈ? ਇੱਕ ਸੌ ਸਤਾਈ ਦੇਸ਼ਾਂ ਚੋਂ ਅਸੀਂ ਇੱਕ ਸੌ ਪੰਜਵੇਂ ਥਾਂ ਤੇ ਹੈ। ਇੰਨੀ ਗਰੀਬੀ ਹੈ ਸਾਡੇ ਕੋਲ, ਇੰਨੀ ਭੁੱਖਮਰੀ ਹੈ। ਸੱਠ ਕਰੋੜ ਨੂੰ ਤਾਂ ਅਨਾਜ ਦਿੰਦੇ ਹਾਂ ਅਸੀਂ। ਕੁਪੋਸ਼ਣ ਹੈ, ਜੇ ਕੋਈ ਚਲੋ ਢਿੱਡ ਵੀ ਭਰ ਲੈਂਦਾ, ਉਹਦੇ 'ਚ ਸਾਰਾ ਕੁਝ ਕਿੱਥੇ ਮਿਲਦਾ ਉਹਨੂੰ ਉਹਦੇ 'ਚੋਂ? ਸੋ ਇਹ ਤਾਂ ਹੈ। ਤੋ ਹੋਇਆ ਸੀ ਇੱਕ ਵਾਰੀ ਜਦੋਂ ਅਸੀਂ ਆਹ ਰੌਲਾ ਜਿਹਾ ਪਾਇਆ ਹੈ, ਚਲੋ ਮੀਡੀਆ ਪਾਉਂਦਾ, ਲੋਕ ਐਨ ਜੀ ਓਜ਼ ਪਾਉਂਦੀਆਂ ਨੇ ਵੀ ਕਿਉਂ ਬਰਬਾਦ ਕਰਦੇ ਨੇ ਜਦੋਂ ਲੋਕ ਭੁੱਖੇ ਮਰਦੇ ਨੇ। ਉਦੋਂ ਹੋਇਆ ਸੀ ਇੱਕ ਬਿੱਲ ਪਾਸ ਵੀ ਪੇਸ਼ ਵੀ ਹੋਇਆ ਸੀ ਕਿ ਕੋਈ ਬੰਦਿਆਂ ਦੀ ਸੀਮਾ ਨਿਰਧਾਰਤ ਕਰ ਦਿਓ, ਹੋਵੇ ਨਾ ਹੋਵੇ, ਲੇਕਿਨ ਇਹ ਇੱਕ ਬਹੁਤ ਅਹਿਮ ਮਸਲਾ ਹੈ, ਆਪਾਂ ਨੂੰ ਸੋਚਣਾ ਚਾਹੀਦਾ। ਜੋ ਮੇਰਾ ਵਿਰੋਧ ਵੀ ਕਹਿੰਦੇ ਜੀ ਤੁਸੀਂ ਕਿਉਂ ਕਰਜ਼ਾ, ਅਸੀਂ ਖੁਸ਼ੀ ਨਾਲ ਮਨਾਈਏ। ਉਹ ਮੈਂ ਕਿਹਾ ਭਾਈ ਤੁਸੀਂ ਜਿੰਨੀ ਮਰਜ਼ੀ ਖੁਸ਼ੀ ਮਨਾਓ, ਜੇ ਪੈਸਾ ਹੈਗਾ, ਪੈਸਾ ਹੈ ਵੀ ਤਾਂ ਵੀ ਕਿਉਂ ਬਰਬਾਦ ਕਰਨਾ, ਉਹਨੂੰ ਜੈਨੂਅਨ ਢੰਗ ਨਾਲ ਵਰਤੋ ਨਾ। ਮੈਂ ਆਹ ਹੁਣ ਰਿਲਾਇੰਸ ਦਾ ਵਾਧੂ ਪੈਸਾ ਉਹ ਸਾਰੇ ਦੁਨੀਆ ਨੂੰ ਦਿਖਾਈ ਗਿਆ ਕਈ ਦਿਨ, ਕਿਉਂਕਿ ਅੱਸੀ ਤਾਂ ਉਹਦੇ ਚੈਨਲ ਨੇ, ਜੋ ਮਰਜ਼ੀ ਦਿਖਾਈ ਜਾਵੇ, ਵਿਆਹ ਹੀ ਦਿਖਾਈ ਗਿਆ ਆਪਦੇ ਮੁੰਡੇ ਦਾ, ਤਾਂ ਉਹਦਾ ਵੱਖਰੀ ਗੱਲ ਹੈ। ਤੇ ਲੇਕਿਨ ਜਿਹਦੇ ਜਿਹੜਾ ਕਰਜ਼ਾ ਲੈ ਕੇ ਕਰਦੇ ਤੇ ਰਿਸੋਰਸ ਸੀ, ਉਹਦਾ ਕੀ ਕਰੀਏ? ਤੇ ਦੂਜੇ ਪਾਸੇ ਆਹ ਜਿਹੜੇ ਅੰਤਿਮ ਅਰਦਾਸਾਂ ਆਉਂਦੀਆਂ ਨੇ, ਅੰਤਿਮ ਅਰਦਾਸ ਕਰੋ, ਲੇਕਿਨ ਉੱਥੇ ਤਾਂ ਕੇਟਰਿੰਗ ਪੂਰੀ ਉਵੇਂ ਵਿਆਹ ਵਾਂਗੂ ਹੋ ਗਈ। ਇੱਕ ਤੇ ਸੁਣਿਆ ਸੀ, ਕਿਉਂ ਅਸੀਂ ਇਹ ਰਿਵਾਜ ਪਾ ਲਿਆ? ਲੋਕ ਅੰਤਿਮ ਅਰਦਾਸ ਖਤਮ ਨਹੀਂ ਹੋਈ, ਗੁਰੂ ਕਾ ਲੰਗਰ ਤਿਆਰ। ਗੁਰੂ ਕਾ ਲੰਗਰ ਥੋੜ੍ਹੀ ਹੁੰਦਾ, ਉਹ ਤਾਂ ਪੂਰਾ ਵਿਆਹ ਵਾਂਗੂ ਸਾਰਾ ਸਿਸਟਮ ਉਵੇਂ ਹੁੰਦਾ, ਔਰ ਦੇਖਾ ਦੇਖੀ ਖਰਚਾ ਕਰਦੇ ਨੇ। ਕੋਈ ਜ਼ਮਾਨਾ ਸੀ ਜਦੋਂ ਸਾਡੇ ਬਜ਼ੁਰਗਾਂ ਨੇ ਪਰੰਪਰਾ ਸ਼ੁਰੂ ਕੀਤੀ, ਉਹ ਵੀ ਜਿਹੜੇ ਲੋਕ ਦੂਰੋਂ ਆਉਂਦੇ ਨੇ ਉਹਨੂੰ ਲੰਗਰ ਛਕਾ ਦਿਓ, ਨਹੀਂ ਤਾਂ ਠੀਕ ਹੈ। ਤਾਂ ਮੈਂ ਕਦੇ ਵੀ ਅੰਤਿਮ ਅਰਦਾਸ 'ਤੇ, ਜੇ ਮੈਂ ਲੋਕਲ ਹੈ, ਕਦੇ ਮੈਂ ਰੋਟੀ ਨਹੀਂ ਖਾਧੀ ਉੱਥੇ। ਖੈਰ ਐਂ ਆਪਾਂ ਨੂੰ ਵਿਆਹਾਂ 'ਚ ਚਾਹੀਦਾ ਕਿ ਕਿਉਂ ਖਰਚੇ ਵੱਧ ਕਰ ਰਹੇ ਨੇ, ਲੇਕਿਨ ਖਰਚੇ ਦੇ ਨਾਲੋਂ ਜਿਹੜਾ ਅਨਾਜ ਖਰਾਬ ਹੁੰਦਾ, ਮੈਂ ਤਾਂ ਉਹਦਾ ਇਸ਼ਾਰਾ ਕਰ ਰਿਹਾ ਸੀ। ਸੰਯੁਕਤ ਰਾਸ਼ਟਰ ਦੀ ਰਿਪੋਰਟ ਹੈ, ਇਹ ਆਮ ਨਹੀਂ ਹੈ। ਸੋ ਪਹਿਲੇ ਦਰਸ਼ਕੋ, ਦੋ ਤਿੰਨ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਤੁਹਾਨੂੰ ਕਿਵੇਂ ਲੱਗਿਆ, ਤੁਹਾਡੇ ਜਿਹੜੇ ਆਪਦੇ ਕਮੈਂਟ ਨੇ ਉਹ ਜ਼ਰੂਰ ਮੈਨੂੰ ਫੀਡਬੈਕ ਦਿੰਦੇ ਨੇ। ਅੱਜ ਵੀ ਮੈਨੂੰ ਲੱਗਦਾ ਕਿ ਤੁਸੀਂ ਭਰਪੂਰ ਹੁੰਗਾਰਾ ਦਿਓਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।